ਪਹਿਲਾਂ ਲੌਕ ਨੂੰ ਭੰਨਣ ਦੀ ਕੋਸ਼ਿਸ਼ ਕੀਤੀ ਗਈ ਹੈ, ਜਦ ਨਹੀਂ ਟੁੱਟਿਆ ਤਾਂ ਉਹ ਦਿਖਾਈ ਵੀ ਕਿੰਨੇ ਤੀਬਰ ਚੋਰ ਸੀਗੇ, ਮਤਲਬ ਮਨ ਆਈਆਂ ਪੂਰੀ ਤਸੱਲੀ ਨਾਲ, ਔਰ ਕਿੰਨੇ ਉਹਨਾਂ ਕੋਲ ਔਜ਼ਾਰ ਹੋਣਗੇ, ਹਥਿਆਰ ਹੋਣਗੇ ਕਿ ਕੰਧ ਪਾੜ ਕੇ ਉਸ ਤੋਂ ਬਾਅਦ ਇਧਰੋਂ ਇੱਕ ਮੱਝ ਲੈ ਗਏ। ਹਾਲਾਂਕਿ ਨਾਲ ਇੱਕ ਕੱਟੀ ਨੂੰ ਵੀ ਲਿਜਾਣ ਦੀ ਪੂਰੀ ਉਹਨਾਂ ਕੋਸ਼ਿਸ਼ ਕੀਤੀ, ਲੇਕਿਨ ਉਹ ਲੈ ਕੇ ਨਹੀਂ ਨਾਲ ਜਾ ਸਕੇ।
ਖੋਲ੍ਹ ਕੇ ਉਹਨੇ ਅੰਦਰ ਬੰਨ੍ਹੀ, ਅੰਦਰ ਬੰਨ੍ਹ ਕੇ ਉਹਦੇ ਬਾਅਦ 'ਚ ਇਹ ਖੋਲੀ ਤੋੜੀ ਅਤੇ ਆਹ ਕੰਧ ਤੋੜੀ। ਜਿਹੇ ਵੇਲੇ ਉਹਨੂੰ ਖੋਲ੍ਹਣ ਲੱਗੇ, ਉਹਦੇ ਇੱਟਾਂ ਵੀ ਮਾਰੀਆਂ, ਉੱਥੇ ਇੱਟਾਂ ਵੀ ਖਿਲਰੀਆਂ ਪਈਆਂ ਸੀਗੀਆਂ ਜਦ ਉਹ ਨਹੀਂ ਖੋਲ੍ਹਣ ਦਿੰਦੀ ਸੀਗੀ ਉਹ।
ਤੇ ਇਹ ਫਿਰ ਟੱਪ ਕੇ, ਕੰਧ ਟੱਪ ਕੇ ਅੰਦਰੋਂ ਕੰਧ ਤੋੜੀ ਗਈ ਕਿ ਬਾਹਰੋਂ ਤੋੜੀ ਲੱਗਦੀ ਆ?
ਇਹ ਅੰਦਰੋਂ ਹੀ ਤੋੜੀ ਹੈ ਜੀ, ਕੰਧ ਟੱਪ ਕੇ।
ਅੰਦਰੋਂ ਤੋੜੀ ਹੈ।
ਜਿੰਦਾ ਉਹਨਾਂ ਕੋਲ ਟੁੱਟਿਆ ਨਹੀਂ ਹੈਗਾ ਜੀ, ਕੰਧੇ ਤੋੜਤੀ ਜੀ।
ਕੰਧੇ ਹੀ ਤੋੜਤੀ। ਰੁਜ਼ਗਾਰ ਦਾ ਸਾਧਨ ਵੀ ਉਹ ਪਸ਼ੂ ਹੀ ਸੀਗੇ।
ਪਸ਼ੂ ਆ, ਪਸ਼ੂਆਂ ਤੋਂ ਗੁਜ਼ਾਰਾ ਚੱਲਦਾ ਜੀ।
ਉਹੀ ਉਹ ਲੈ ਗਏ, ਤਾਂ ਕਾਰੋਬਾਰੀ ਲੁੱਟ ਕੇ ਲੈ ਗਏ।
ਉਹੀ ਲੈ ਗਏ, ਕਾਰੋਬਾਰ ਲੁੱਟ ਕੇ ਲੈ ਗਏ ਆ। ਜੇ।
ਕਿ ਕਿਉਂ ਨਾ ਜਾਣ ਨੌਜਵਾਨ, ਕਿ ਕਿਉਂ ਨਾ ਜਾਣ ਅੱਕੇ ਨੌਜਵਾਨ ਆਪਣੀ ਧਰਤੀ ਮਾਂ ਨੂੰ ਛੱਡ ਕੇ ਬਾਹਰ। ਦੋਸਤੋ, ਇੱਥੇ ਆਵਾ ਉਤਿਆ ਪਿਆ, ਚੋਰ ਲੁਟੇਰੇ ਗਰੀਬ ਲੋਕਾਂ ਦਾ ਲੁੱਟ ਰਹੇ ਨੇ ਕਾਰੋਬਾਰ ਦੋਸਤੋ, ਲੋੜਵੰਦ ਲੋਕਾਂ ਦਾ ਹੀ ਲੁੱਟ ਰਹੇ ਨੇ ਕਾਰੋਬਾਰ ਦੋਸਤੋ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਇਸ ਸਮੇਂ ਅਸੀਂ ਬੇਟ ਦੇ ਏਰੀਏ 'ਚ ਮੌਜੂਦ ਹਾਂ ਔਰ ਸੱਚੀਓ ਮਨ ਬੜਾ ਉਦਾਸ ਹੈ। ਇਸ ਪਰਿਵਾਰ ਕੋਲ ਆਏ ਹਾਂ। ਪਹਿਲਾਂ ਵੀ ਅੱਜ ਤੋਂ 23-24 ਦਿਨ ਪਹਿਲਾਂ ਇਹਨਾਂ ਦੀ ਵੀਡੀਓ ਕੀਤੀ ਸੀਗੀ। ਇਹਨਾਂ ਦੇ ਘਰ ਚੋਂ, ਇਹਨਾਂ ਦੇ ਬਾੜੇ ਚੋਂ ਦੋ ਜਿਹੜੀਆਂ ਮੱਝਾਂ ਉਹ ਚੋਰੀਆਂ ਕੀਤੀਆਂ ਗਈਆਂ ਸਨ। ਉਹ ਵੀਰ ਹੈ, ਪਹਿਲਾਂ ਇਹਨਾਂ ਨੂੰ ਭੁਗਤਣਾ ਪਿਆ ਔਰ ਹੁਣ ਇਹਨਾਂ ਦੇ ਛੋਟੇ ਭਰਾ ਦੇ ਨਾਲ ਧੱਕਾ ਹੋਇਆ, ਉਹਨਾਂ ਦੇ ਚੋਰੀ ਕੀਤੀ ਗਈ ਹੈ ਬਾੜੇ 'ਚ। ਔਰ ਬੜੀ ਅਫਸੋਸ ਵਾਲੀ ਗੱਲ ਜਿਹੜੀ ਜ਼ਿਆਦਾ ਆ ਉਹ ਇਹ ਹੈ ਕਿ ਇਹਨਾਂ ਦਾ ਛੋਟਾ ਵੀਰ ਪਿਛਲੇ 2 ਸਾਲਾਂ ਤੋਂ ਮੰਜੇ 'ਤੇ ਹੈ। ਛੋਟੇ ਛੋਟੇ ਬੱਚੇ ਕੰਮ ਕਰਦੇ ਆ, ਉਹਦੀ ਵਾਈਫ ਕੰਮ ਕਰਦੀ ਹੈ, ਤਾਂ ਕਿਤੇ ਜਾ ਕੇ ਖਾਣ ਨੂੰ ਰੋਟੀ, ਤਾਂ ਕਿਤੇ ਜਾ ਕੇ ਬੱਚੇ ਸਕੂਲ ਦੀ ਫੀਸ ਦਿੱਤੀ ਜਾਂਦੀ ਹੈ। ਔਰ ਇੱਥੇ ਵੀ ਹੁਣ ਚੋਰ ਜਿਹੜੇ ਆ ਆ ਕੇ ਆਪਣੇ ਮਾੜੇ ਕੰਮ ਨੂੰ ਅੰਜਾਮ ਦੇ ਕੇ ਗਏ ਆ। ਪਹਿਲਾਂ ਲੌਕ ਨੂੰ ਭੰਨਣ ਦੀ ਕੋਸ਼ਿਸ਼ ਕੀਤੀ ਗਈ ਹੈ, ਜਦ ਨਹੀਂ ਟੁੱਟਿਆ ਤਾਂ ਉਹ ਦਿਖਾਈ ਵੀ ਕਿੰਨੇ ਤੀਬਰ ਚੋਰ ਸੀਗੇ, ਮਤਲਬ ਮਨ ਆਈਆਂ ਪੂਰੀ ਤਸੱਲੀ ਨਾਲ, ਔਰ ਕਿੰਨੇ ਉਹਨਾਂ ਕੋਲ ਔਜ਼ਾਰ ਹੋਣਗੇ, ਹਥਿਆਰ ਹੋਣਗੇ ਕਿ ਕੰਧ ਪਾੜ ਕੇ ਉਸ ਤੋਂ ਬਾਅਦ ਇਧਰੋਂ ਇੱਕ ਮੱਝ ਲੈ ਗਏ। ਹਾਲਾਂਕਿ ਨਾਲ ਇੱਕ ਕੱਟੀ ਨੂੰ ਵੀ ਲਿਜਾਣ ਦੀ ਪੂਰੀ ਉਹਨਾਂ ਕੋਸ਼ਿਸ਼ ਕੀਤੀ, ਲੇਕਿਨ ਉਹ ਲੈ ਕੇ ਨਹੀਂ ਨਾਲ ਜਾ ਸਕੇ। ਆ ਇਧਰੋਂ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ, ਇੱਥੇ ਅਸੀਂ ਆਏ ਹਾਂ, ਗੱਡੀ ਦੀ ਪੂਰੀ ਆਫ ਰੋਡਿੰਗ ਹੈ, ਮਤਲਬ ਆਉਣਾ ਬੜਾ ਔਖਾ ਹੈ ਕਿਉਂਕਿ ਮੀਂਹ ਵੀ ਪਿਆ ਹੋਇਆ। ਔਰ ਉਧਰੋਂ ਉਹ ਦਿਖਾਈ ਜਰਾ ਮੂਹਰੇ, ਉੱਥੋਂ ਕਹਿੰਦੇ ਕਿ ਪਸ਼ੂ ਨੂੰ ਤੋਰ ਕੇ ਲੈ ਕੇ ਜਾਂਦੇ ਆ, ਉਹ ਤਕਰੀਬਨ 1 ਕਿਲੋਮੀਟਰ ਤੱਕ ਲੈ ਕੇ ਜਾਂਦੇ ਆ, ਔਰ ਉਸ ਤੋਂ ਬਾਅਦ ਛੋਟਾ ਹਾਥੀ ਜਾਂ ਜਿਹੜੇ ਵੀ ਵਹੀਕਲ 'ਤੇ ਉਹ ਲੈ ਕੇ ਆਉਂਦੇ ਆ ਤੇ ਉਹ ਇੱਥੋਂ ਬਾਅਦ ਰਫੂ ਚੱਕਰ ਹੋ ਜਾਂਦੇ। ਔਰ ਇਹਨਾਂ ਦੇ ਗਿਲੇ ਇਹ ਵੀ ਆ ਕਿ ਕਹਿੰਦੇ ਕਿ ਜਿਹੜੇ ਪ੍ਰਸ਼ਾਸਨ ਦੇ ਕੈਮਰੇ ਆ ਉਹ 3 ਕੁ ਵਜੇ ਕਹਿੰਦੇ ਬੰਦ ਹੋ ਜਾਂਦੇ ਆ। ਇਹ ਇਹਨਾਂ ਦੇ ਗਿਲੇ ਆ, ਇਹ ਕਿਉਂ ਗਿਲੇ ਕਰ ਰਹੇ ਨੇ, ਇਹਨਾਂ ਤੋਂ ਗੱਲਬਾਤ ਪੂਰੀ ਸਮਝਾਂਗੇ। ਆਹ ਨਿੱਕਾ ਬੱਚਾ ਹੈ ਜੀ, ਇਹਦੇ ਪਿਤਾ ਵੈਸੇ ਮੰਜੇ ਤੇ ਨੇ, ਸਿਹਤ ਖਰਾਬ ਹੈ। ਇਹਦੀ ਮਦਰ, ਮਾਂ ਵਿਚਾਰੀ ਮਿਹਨਤ ਕਰਦੀ ਹੈ ਤਾਂ ਜਾ ਕੇ ਬੱਚਿਆਂ ਦੀ ਪਰਵਰਿਸ਼ ਹੋ ਰਹੀ ਹੈ। ਦੋ ਬੱਚੇ ਨੇ, ਇੱਕ ਤਾਂ ਪਹਿਲਾਂ ਹੀ ਰੱਬ ਵੱਲੋਂ ਹੀ ਕਹਿ ਲਈਏ ਕਿ ਸਿਹਤ ਤਬੀਅਤ ਬਹੁਤੀ ਠੀਕ ਨਹੀਂ, ਤੇ ਉਹਦੇ ਉੱਤੋਂ ਜਿਹੜੇ ਆ ਚੋਰ ਲੁਟੇਰੇ ਡਾਕੂ ਕਹਿ ਸਕਦਾ ਮੈਂ, ਇਹਨਾਂ ਬੱਚਿਆਂ ਦਾ ਜਿਹੜਾ ਭਵਿੱਖ ਉਹ ਲੁੱਟ ਕੇ ਲੈ ਕੇ ਗਏ ਆ, ਚੋਰੀ ਕਰਕੇ ਲੈ ਕੇ ਗਏ। ਤਾਂ ਮੈਂ ਪੂਰੀ ਜਾਣਕਾਰੀ ਵੀਰ ਹੋਣਾ ਤੋਂ ਲੈ ਲੈਣਾ। ਭਾਜੀ, 22 ਦਿਨ ਪਹਿਲਾਂ ਤੁਹਾਡੇ ਭਾਣਾ ਵਰਤਾਇਆ ਤੇ ਅੱਜ ਇੱਧਰ ਛੋਟੇ ਭਰਾ ਦੇ ਘਰ ਗਏ ਆ।
ਹਾਂਜੀ, 22 ਦਿਨ ਜੀ। ਹਾਂਜੀ, 12 13 ਰਾਤ ਨੂੰ ਉਹਦੀ ਮੱਝ ਖੋਲ੍ਹ ਕੇ ਲੈ ਗਏ ਜੀ।
ਤੇ ਫਿਰ ਪਸ਼ੂ ਨੂੰ ਕੁੱਟਿਆ ਵੀ ਹੋਊਗਾ ਪਹਿਲਾਂ ਕਿ ਲੱਗਦਾ?
ਕੁੱਟਿਆ ਵੀ ਜੀ, ਇੱਥੋਂ ਖੋਲ੍ਹ ਕੇ ਉਹਨੇ ਅੰਦਰ ਬੰਨੀ, ਅੰਦਰ ਬੰਨ੍ਹ ਕੇ ਉਹਦੇ ਬਾਅਦ 'ਚ ਇਹ ਖੋਲੀ ਤੋੜੀ ਅਤੇ ਆਹ ਕੰਧ ਤੋੜੀ। ਜਿਹੇ ਵੇਲੇ ਉਹਨੂੰ ਖੋਲ੍ਹਣ ਲੱਗੇ, ਉਹਦੇ ਇੱਟਾਂ ਵੀ ਮਾਰੀਆਂ, ਉੱਥੇ ਇੱਟਾਂ ਵੀ ਖਿਲਰੀਆਂ ਪਈਆਂ ਸੀਗੀਆਂ, ਜਦ ਉਹ ਨਹੀਂ ਖੋਲ੍ਹਣ ਦਿੰਦੀ ਸੀਗੀ ਉਹ।
ਤੇ ਇਹ ਫਿਰ ਟੱਪ ਕੇ, ਕੰਧ ਟੱਪ ਕੇ ਅੰਦਰੋਂ ਕੰਧ ਤੋੜੀ ਗਈ ਹੈ ਬਾਹਰੋਂ ਤੋੜੀ ਲੱਗਦੀ ਆ?
ਇਹ ਅੰਦਰੋਂ ਹੀ ਤੋੜੀ ਹੈ ਜੀ, ਕੰਧ ਟੱਪ ਕੇ।
ਅੰਦਰੋਂ ਤੋੜੀ।
ਜਿੰਦਾ ਉਹਨਾਂ ਕੋਲ ਟੁੱਟਿਆ ਨਹੀਂ ਹੈਗਾ ਜੀ, ਕੰਧੇ ਤੋੜਤੀ ਜੀ।
ਕੰਧਾਂ ਹੀ ਤੋੜਤੀ। ਅੱਛਾ,
ਆ ਜਿੰਦੇ ਤੇ ਵੀ ਸੱਟ ਮਾਰੀ ਹੋ ਨਾ ਉਹਨੇ, ਜਿੰਦਾ ਟੁੱਟਿਆ ਨਹੀਂ ਹੈਗਾ ਉਹਨਾਂ ਕੋਲੋਂ।
ਸੱਟਾਂ ਤਾਂ ਮਾਰੀਆਂ। ਅੱਛਾ ਭਾਜੀ, ਇੱਕ ਗੱਲ ਦੱਸੋ, ਜਿੱਦਾਂ ਹੁਣ 22 ਤਰੀਕ, 22 ਦਿਨ ਪਹਿਲਾਂ ਤੁਹਾਡੇ ਇੱਥੇ ਕਰਕੇ ਗਏ ਕਾਂਡ, ਤੇ ਮੁੜ ਕੇ ਫਿਰ ਕੋਈ ਇੱਥੇ ਰਾਤ ਨੂੰ ਰੁਕਦਾ ਨਹੀਂ ਸੀ ਕੋਈ ਸਿਕਿਉਰਿਟੀ ਲਈ, ਸੇਫਟੀ ਲਈ?
ਹਾਂਜੀ। ਨਹੀਂ ਜੀ, ਨਹੀਂ ਜੀ, ਕੋਈ ਨਹੀਂ ਰੋਕਦਾ, ਡਰਦੇ ਹੁਣ।
ਮੁੰਡਾ ਬਿਮਾਰ ਵਾ ਨਾ, ਉਹ ਬਿਮਾਰ।
ਮੁੰਡਾ ਉਹ ਬਿਮਾਰ ਸੀਗਾ ਛੋਟਾ ਭਾਈ, ਇਕੱਲੇ ਨੂੰ ਮੇਰੇ ਵਰਗੇ ਨੂੰ ਅਗਲੇ ਮਾਰ ਸਕਦੇ ਆ, ਕੀ ਪਤਾ ਹੁਣ ਕਿੰਨੇ ਜਾਣੇ ਆ।
ਆ ਦਹਿਸ਼ਤ ਹੀ ਆ।
ਹਾਂਜੀ ਹਾਂਜੀ।
ਸਰ ਜੀ, ਜਿਹੜਾ ਐਡਾ ਵੱਡਾ ਕੰਮ ਕਰ ਸਕਦਾ ਕੋਈ ਵੀ, ਜਿਹੜਾ ਬੰਦਾ ਆਉਂਦਾ ਇੱਥੇ, ਜਿਹੜਾ ਐਡਾ ਵੱਡਾ ਕੰਮ ਕਰਦਾ, ਉਹ ਇਕੱਲਾ ਬੰਦਾ ਤਾਂ ਨਹੀਂ ਆਉਂਦਾ ਨਾ।
ਦੇਖੋ ਜੀ ਕੰਧ।
ਜੇ ਇਕੱਲਾ ਬੰਦਾ ਇੱਥੇ ਸੌਂ ਵੀ ਜਾਊਗਾ, ਉਹਦੇ ਕੋਲ ਸੱਟ ਚੋਟ ਮਾਰ ਜਾਣ ਤਾਂ ਆਪਾਂ ਕੀ ਕਰਾਂਗੇ ਜੀ?
ਪਰ ਹੁਣ ਤਾਂ ਮੂੰਹ ਪੈ ਗਿਆ ਜੀ।
ਹਾਂਜੀ, ਇਹ ਦੂਜੀ ਵਾਰੀ ਦੇਖ ਲਓ, 15-20 ਦਿਨਾਂ 'ਚ ਦੂਜਾ ਚਾਂਸ ਹੋ ਗਿਆ ਜੀ ਸਾਡਾ ਇਹ, ਹੈ ਨਾ। ਫਿਰ ਅਸੀਂ ਤਾਂ ਹੁਣ ਕਦੇ ਅਸੀਂ ਆਹ ਨਾਲ ਦੀ ਮੋਟਰ ਮੇਰੀ ਆ ਜੀ, ਅਸੀਂ ਕਦੇ ਆਪਣੀ ਜ਼ਿੰਦਗੀ 'ਚ ਇੱਕ ਦਿਨ ਵੀ ਇੱਥੇ ਇੱਕ ਘੰਟਾ ਨਹੀਂ ਸੀ ਇੱਥੇ ਬੈਠੇ ਕਦੇ ਇੱਦਾਂ। ਹੁਣ ਅਸੀਂ ਸਵੇਰੇ ਆ ਜਾਈਦਾ ਜੀ 5 ਵਜੇ, ਰਾਤ ਨੂੰ 9 ਵਜੇ ਤੱਕ ਇੱਥੇ ਰਹਿੰਦੇ ਹਾਂ। ਰਾਤ ਰਹਿ ਨਹੀਂ ਸਕਦੇ, ਇਕੱਲਾ ਬੰਦਾ ਰਹਿ ਨਹੀਂ ਸਕਦਾ, ਕਿਉਂ ਤੁਸੀਂ ਦੇਖਿਆ ਵੀ ਹੁਣ ਮਾਹੌਲ ਇੱਧਰ ਦਾ ਖੇਤਾਂ ਦੇ ਵਿੱਚ ਇੱਦਾਂ ਜੀ।
ਜੀ।
ਅਸੀਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਵੀ ਇਹ ਪਰਿਵਾਰ ਨਾਲ ਧੱਕਾ ਬਹੁਤ ਹੋਇਆ, ਬਹੁਤ ਜ਼ਿਆਦਾ ਮਾੜੀ ਹੋਈ ਆ, ਗਰੀਬ ਪਰਿਵਾਰ ਆ ਵੀ ਦੁਬਾਰਾ।
ਪਰ ਜੀ। ਪਰ ਭਾਜੀ, ਜਿਹੜਾ ਇਹ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਹੈ, ਵਾਰਦਾਤ ਨੂੰ ਅੰਜਾਮ ਦਿੱਤਾ ਹੈ, ਇਹਨੂੰ ਘੱਟੋ ਘੱਟ 2, 2.5, 3 ਘੰਟੇ ਤਾਂ ਲੱਗੇ ਹੋਊਗੇ।
ਹਾਂਜੀ, ਵੱਧ ਲੱਗੇ ਹੋਊਗੇ ਜੀ। ਕਿਉਂ ਆਹ ਦੇਖੋ ਖੋਲ੍ਹੀ ਸਾਰੀ ਤੋੜੀ ਜੀ ਨੇ। ਪਹਿਲਾਂ ਇਹਨੇ ਜੰਦਾ ਤੋੜਨੇ ਦੀ ਕੋਸ਼ਿਸ਼ ਕੀਤੀ, ਜੰਦਾ ਨਹੀਂ ਟੁੱਟਿਆ। ਫਿਰ ਇਹਨੇ ਆਹ ਕੰਧ ਪਾੜੀ ਜੀ, ਖੋਲ੍ਹੀ ਢਾਈ ਆ, ਕੰਧ ਪਾੜ ਕੇ ਇੱਧਰੋਂ ਫਿਰ ਪਸ਼ੂ ਕੱਢ ਕੇ ਲੈ ਕੇ ਗਏ ਆ ਪੱਕੇ ਇਰਾਦੇ ਨਾਲ।
ਮਤਲਬ ਪੂਰੇ ਪੱਕੇ ਇਰਾਦੇ ਨਾਲ ਆਉਂਦੇ ਕਿ ਸਮਾਨ ਲੈ ਕੇ ਹੀ ਜਾਣਾ, ਚੋਰੀ ਕਰਕੇ ਹੀ ਜਾਣਾ।
ਹਾਂਜੀ ਹਾਂਜੀ। ਹੁਣ ਇਹ ਦੇਖੋ ਖਾਲੀ ਹੱਥੀਂ ਆ ਕੇ ਤਾਂ ਖੋਲ੍ਹੀ ਢਾਹ ਨਹੀਂ ਸਕਦੇ ਜੀ।
ਹਥੌੜੇ ਥੋੜੇ ਸਭ ਛੈਣੀ ਹੋਣੇ ਨਾਲ।
ਹਾਂਜੀ, ਕੋਲ ਉਹਨਾਂ ਦੇ ਕੁਛ ਹੋਊਗਾ ਤਾਂ ਹੀ ਇਹ ਖੋਲ੍ਹੀ ਤੋੜੀ, ਕੰਧ ਢਾਈ ਜੀ ਉਹਨੇ।
ਹੁਣ ਲੱਤ ਮਾਰੇ ਤਾਂ ਢਹਿ ਜਾਣੀ ਇਹ।
ਨਹੀਂ ਢਹਿ ਸਕਦੀ ਜੀ, ਸਾਰੀ ਸੀਮੈਂਟ ਦੀ ਚਣਾਈ ਆ ਜੀ।
ਸੀਮੈਂਟ ਦੀ ਚਣਾਈ ਹੈ।
ਆਹ ਦੇਖੋ ਸਰੀਏ ਕੱਢ ਕੇ ਉਹਨੇ ਬਾਹਰ ਸਿੱਟੇ ਹੋਏ ਆ ਜੀ। ਇਹ
ਆਪਣੇ ਮਨ 'ਚ ਵੀ ਤਾਂ ਦਹਿਸ਼ਤ ਬਣਦੀ ਹੈ ਫਿਰ।
ਮਨ 'ਚ ਦਹਿਸ਼ਤ ਬਣਦੀ, ਅਸੀਂ ਰਾਤ ਨੂੰ ਅੱਗੇ ਜਦੋਂ ਮਰਜ਼ੀ ਆਈਦਾ, ਹੁਣ ਅਸੀਂ ਇੱਧਰ ਨੂੰ ਆਉਂਦੇ ਨਹੀਂ ਜੀ।
ਡਰ ਲੱਗਦਾ ਜੀ ਕਦੇ ਇਕੱਲੇ ਕਰੇ ਬੰਦੇ ਦੇ ਕੋਈ ਸੱਟ ਚੋਟ ਮਾਰ ਜਾਣ।
ਅੱਛਾ, ਇਹੀ ਪਰਿਵਾਰ ਹੈ ਕਿ ਹੋਰ ਕਿਸੇ ਪਰਿਵਾਰ ਦੇ ਵੀ ਇੱਧਰ ਪਸ਼ੂ ਰੱਖੇ ਹੋਏ ਆ?
ਤਾਂ ਇਹਨਾਂ ਦੇ ਦੋਨਾਂ ਪਰਿਵਾਰ, ਦੋਨਾਂ ਭਰਾਵਾਂ ਦੇ ਆ ਜੀ ਇਹ।
ਹੋਰ ਕਿਸੇ ਦੇ ਇੱਧਰ ਆਲੇ ਦੁਆਲੇ ਪਸ਼ੂ ਹੈ ਨਹੀਂ?
ਆਲੇ ਦੁਆਲੇ ਹੋਰ ਪਸ਼ੂ ਨਹੀਂ ਕਿਸੇ ਦੇ ਵੀ ਜੀ।
ਔਰ ਇਹਨਾਂ ਦੇ ਰੋਜ਼ਗਾਰ ਦਾ ਸਾਧਨ ਵੀ ਉਹ ਪਸ਼ੂ ਸੀਗੇ?
ਪਸ਼ੂ ਆ, ਪਸ਼ੂਆਂ ਤੋਂ ਗੁਜ਼ਾਰਾ ਚੱਲਦਾ ਜੀ।
ਉਹੀ ਉਹ ਲੈ ਗਏ? ਤਾਂ ਕਾਰੋਬਾਰੀ ਲੁੱਟ ਕੇ ਲੈ ਗਏ।
ਉਹੀ ਲੈ ਗਏ, ਕਾਰੋਬਾਰ ਲੁੱਟ ਕੇ ਲੈ ਗਏ ਆ। ਜਿਹਦੇ ਹੁਣ ਚੋਰੀ ਹੋਈ ਆ ਜੀ, ਇਹਨਾਂ ਦਾ ਛੋਟਾ ਬ੍ਰਦਰ ਆ ਜੀ, ਉਹ ਵਿਚਾਰਾ ਮੰਜੇ 'ਤੇ ਪਿਆ ਬਿਮਾਰ ਆ। ਆਹ ਉਹਦੇ ਬੱਚੇ ਆ ਛੋਟੇ ਜੀ, ਆ ਛੋਟਾ ਇਹ ਵੱਡਾ ਆ।
ਤੇ ਉਹਨਾਂ ਦੀ ਵਾਈਫ ਮਿਹਨਤ ਕਰਦੀ ਆ?
ਉਹ ਆਪ ਮਿਹਨਤ ਕਰਦੇ ਆ ਜੀ।
ਟੀਬੀ ਦਾ ਮਰੀਜ਼ ਵਾ।
ਹਾਂਜੀ, ਉਹਨੂੰ ਟੀਬੀ ਹੋਈ ਆ, ਉਹ ਆਪ ਮਰੀਜ਼ ਆ ਜੀ ਮੁੰਡਾ। ਇਹ ਉਹਨਾਂ ਦੀ ਵਾਈਫ ਆ ਜੀ।
ਇਹ ਮਿਹਨਤ ਕਰਦੇ ਤਾਂ ਰੋਜ਼ਗਾਰ ਚੱਲਦਾ, ਬੱਚੇ ਤਾਂ ਫੀਸਾਂ ਦੇ ਹੁੰਦੀਆਂ।
ਇਹ ਹਾਂਜੀ, ਤਾਂ ਆਪਣਾ ਚਲੋ ਜਿੰਨਾ ਵੀ ਹੈਗਾ 2-4 ਕਿਲੋ ਦੁੱਧ ਪਾ ਕੇ ਆਪਣਾ ਗੁਜ਼ਾਰਾ, ਬੱਚਿਆਂ ਦੇ ਫੀਸਾਂ ਦਿੰਦੇ, ਇੱਦਾਂ ਹੈ ਜੀ।
ਹੁਣ ਭਾਜੀ ਤੁਹਾਡੇ ਮੈਂ ਮਦਰ ਨੂੰ ਵੀ ਮਿਲਿਆ, ਉਹਨਾਂ ਦੀ ਬਾਂਹ ਟੁੱਟੀ ਹੋਈ ਆ। ਮਤਲਬ ਇਸ ਪਰਿਵਾਰ ਤੇ ਦੁੱਖਾਂ ਦਾ ਕੰਧ ਸਮਝ ਲਓ ਕਿ ਦੁੱਖ ਬਣ ਕੇ ਇਹਨਾਂ ਦੇ ਪਰਿਵਾਰ ਤੇ ਡਿੱਗ ਗਈ, ਇੰਨੀ ਤਕਲੀਫ 'ਚ ਨੇ। ਹੁਣ ਤੁਸੀਂ ਭਾਜੀ ਚਾਹੁੰਦੇ ਕੀ ਆ, ਪ੍ਰਸ਼ਾਸਨ ਤੋਂ ਉਮੀਦ ਕੀ ਹੈ? ਹਾਲਾਂਕਿ ਪਿਛਲੀ ਕਾਰਵਾਈ ਨਹੀਂ ਹੋਈ ਹਲੇ ਤੱਕ, ਹੁਣ ਵੀ ਤੁਸੀਂ ਕਹਿੰਦੇ ਕਿ ਕੰਪਲੇਂਟ ਲਿਖਾਏ, ਕੋਈ ਪਹੁੰਚਿਆ ਨਹੀਂ, ਪਰ ਫਿਰ ਵੀ ਮੰਗ ਕੀ ਹੈ ਪ੍ਰਸ਼ਾਸਨ ਤੋਂ ਤੇ ਜਿਹੜੇ ਆਮ ਲੋਕ ਆ, ਕਿਉਂਕਿ ਪਿਛਲੀ ਵਾਰ ਤੁਹਾਡੀ ਵੀ ਮਦਦ ਨਹੀਂ ਮੇਰੇ ਖਿਆਲ ਹੋ ਸਕੀ, ਹੁਣ ਕੀ ਮੰਗ ਕੀ ਹੈ ਜੀ?
ਨਹੀਂ ਹੋਈ ਜੀ ਹਜੇ ਤੱਕ। ਨਹੀਂ ਪਹੁੰਚੇ। ਹਾਂਜੀ। ਮੰਗ ਇਹੀ ਹੈ, ਸਾਨੂੰ ਇਨਸਾਫ ਮਿਲੇ ਸਾਡੀ ਜਾਂ ਮੱਝ ਦਾ ਜਾਂ ਕੁਛ ਨਾ ਕੁਛ ਚਾਹੀਦਾ ਜੀ, ਪ੍ਰਸ਼ਾਸਨ ਮਦਦ ਕਰੇ ਸਾਡੀ।
ਜੀ ਜੀ ਜੀ।
ਹਾਂਜੀ।
ਤੇ ਜਿਹੜੇ ਦੇਖ ਰਹੇ ਆ,
ਕਿਉਂਕਿ ਚੋਰਾਂ ਨੂੰ ਫੜਨਾ ਨਾ, ਉਹਨਾਂ ਨੂੰ ਗਾਹਾਂ ਤੋਂ ਉਹਨਾਂ ਦਾ ਮੂੰਹ ਨਾ ਪਵੇ ਇੱਦਾਂ ਨਾ, ਜਿੱਦਾਂ ਵੀ ਹੁਣ ਗਾਹਾਂ ਕੋ ਪਸ਼ੂ ਅਗਲੇ ਰੱਖੂਗੇ ਇਹ ਫਿਰ ਬਹੁਤ ਔਖਾ ਆ ਗਾਹਾਂ ਵੀ ਇੱਦਾਂ ਕਰ ਸਕਦੇ ਉਹ।
ਜਿਵੇਂ ਭਾਜੀ ਹੁਣੀ ਗੱਲ ਕਰਦੇ ਸੀ, 4-5 ਲੱਖ ਦਾ ਦੋਨਾਂ ਦਾ ਨੁਕਸਾਨ ਹੋ ਗਿਆ, 4-5 ਲੱਖ ਦੇ ਪਸ਼ੂ ਹੋਰ ਲਿਆਓਗੇ ਫਿਰ ਵੀ ਕੋਈ ਗਾਰੰਟੀ ਨਹੀਂ ਕਿ ਸੇਫ ਆ।
ਹਾਂਜੀ।
ਨਹੀਂ, ਸੇਫ ਨਹੀਂ ਜੀ, ਸੇਫ ਕੋਈ ਨਹੀਂ ਗਾ ਜੀ ਇੱਥੇ।
ਇਹ ਸਾਡੇ ਬੱਚਿਆਂ ਦੇ ਨਾਲ ਕੀ ਉਹਨਾਂ ਦੀ ਲਾਗ ਡਾਟ ਵਾ?
ਹਾਂ।
ਹੂੰ
ਕਿਉਂ ਉਹ ਇੱਥੇ ਆ ਕੇ ਚੋਰੀਆਂ ਕਰਦੇ ਆ ਉਹ?
ਜੀ।
ਸਾਡੇ ਬੱਚੇ ਕੀ ਕਿਸੇ ਨੂੰ ਕਹੇ, ਕੀ ਮਾੜਾ ਕਹਿੰਦੇ ਆ ਉਹ, ਜਿਹੜੇ ਇੱਥੇ ਆ ਕੇ ਚੋਰੀਆਂ ਕਰਦੇ ਆ ਉਹ? ਕਿ ਹੋਰ ਵੀ ਘਰ ਉਹਨਾਂ ਨੂੰ ਲੱਭਣਾ ਚਾਹੀਦਾ ਆ, ਇਹੀ ਘਰ ਨਹੀਂ ਚਾਹੀਦਾ ਵੀ ਇਸੇ ਘਰ ਦੇ ਵਿੱਚੋਂ ਚੋਰੀ ਕਰੀ ਜਾਵੇ।
ਕੋਈ ਘਰ ਵੀ ਨਹੀਂ ਲੱਭਣਾ ਚਾਹੀਦਾ, ਪੁਲਿਸ ਨੂੰ ਸਖਤੀ ਕਰਨੀ ਚਾਹੀਦੀ ਹੈ, ਹੋਰ ਘਰ ਵੀ ਕਾਹਨੂੰ ਲੱਭਣਾ ਹਰ ਇੱਕ ਬੰਦਾ।
ਹਾਂਜੀ, ਸਹੀ ਗੱਲ ਆ। ਹਾਂਜੀ ਹਾਂਜੀ, ਕਿਉਂਕਿ ਅਸੀਂ ਕੱਲ੍ਹ ਦੀ ਰਿਪੋਰਟ ਭਾਜੀ ਕੀਤੀ, ਉਹ ਅੱਜ ਤੱਕ ਕੋਈ ਨਹੀਂ ਇੱਥੇ ਆ ਕੇ ਪਹੁੰਚਿਆ ਨਹੀਂ ਹੈਗਾ, ਕਦੇ ਰਿਪੋਰਟ ਦੇਖਣ ਨਹੀਂ ਆਏ ਹੈਗੇ ਵੀ ਕੀ ਮਾਹੌਲ ਇੱਥੇ ਕੀ ਨਹੀਂ ਹੈਗਾ ਨਾ।
ਚਲੋ ਭਾਜੀ, ਤੁਸੀਂ ਇੱਕ ਵਾਰੀ ਆਪਣਾ ਨੰਬਰ ਤੇ ਇਹਦੇ ਫਾਦਰ ਦਾ ਨੰਬਰ ਬੋਲ ਦਿਓ, ਜਿਹੜੇ ਭੈਣ ਭਰਾ ਦੇਖ ਰਹੇ ਆ ਦੂਰੋਂ, ਜੇ ਕੋਈ ਮਦਦ ਕਰਨੀ ਚਾਹੁੰਦਾ, ਕਿਉਂਕਿ ਹੁਣ ਲੋੜ ਹੈ। ਮੈਂ ਹਰ ਜਗ੍ਹਾ ਨਹੀਂ ਕਹਿੰਦਾ ਕਿ ਤੁਸੀਂ ਮਦਦ ਕਰੋ, ਇਹ ਪਰਿਵਾਰ ਸੱਚੀ ਲੋੜਵੰਦ ਪਰਿਵਾਰ ਹੈ। ਵੈਰੀਫਾਈ ਹੋ ਗਿਆ ਕਿਉਂਕਿ ਅਸੀਂ ਆ ਗਏ ਹਾਂ, ਪਹਿਲਾਂ ਇਹਨਾਂ ਦੇ ਦੋ ਜਿਹੜੇ ਪਸ਼ੂ ਲੈ ਗਏ, ਹੁਣ ਇਹਨਾਂ ਦੇ ਭਰਾ ਦੇ ਲੈ ਗਏ ਆ। ਤਾਂ ਬੇਨਤੀ ਇਹੀ ਹੈ ਕਿ ਤੁਸੀਂ ਇਹਨਾਂ ਦਾ ਨੰਬਰ ਨੋਟ ਕਰ ਲਓ। ਪ੍ਰਸ਼ਾਸਨ ਦੇ ਮੂਹਰੇ ਤਾਂ ਹੱਥ ਖੜ੍ਹੇ ਹੀ ਆ, ਉਹ ਤਾਂ ਕਹਿੰਦੇ ਅੱਖਾਂ ਮੀਚ ਲਈਆਂ, ਬਾਕੀ ਸਾਰਿਆਂ ਨੂੰ ਦਿਸਣਾ ਬੰਦ ਹੋ ਗਿਆ। ਤਾਂ ਇਹ ਹੈ ਕਿ ਤੁਸੀਂ ਇਹਨਾਂ ਪਰਿਵਾਰਾਂ ਨਾਲ ਰਾਬਤਾ ਕਰਕੇ ਜੇ ਇਹਨਾਂ ਦੀ ਕੋਈ ਮਦਦ ਕਰ ਸਕਦੇ ਹੋ, ਜ਼ਰੂਰ ਕਰ ਦਿਓ। ਆਪਣਾ ਨੰਬਰ ਵੀ ਬੋਲ ਦਿਓ ਤੇ ਆਪਣੇ ਛੋਟੇ ਭਰਾ ਦਾ ਨੰਬਰ ਵੀ ਬੋਲ ਦਿਓ। ਆਪਣੇ ਭਰਾ ਦਾ ਨੰਬਰ ਬੋਲਿਓ।
ਲਿਖਾ।
99144।
ਤੁਹਾਡੇ ਹਸਬੈਂਡ ਦਾ ਬੋਲਿਓ।
ਹਾਂਜੀ, 99144 78376।
ਦੁਬਾਰਾ ਬੋਲ ਦਿਓ।
99144 78376।
ਕੀ ਨਾਮ ਕੀ ਤੁਹਾਡੇ ਹਸਬੈਂਡ ਦਾ?
ਗੁਰਪ੍ਰੀਤ।
ਗੁਰਪ੍ਰੀਤ, ਠੀਕ ਹੈ, ਤੁਸੀਂ ਆਪਣਾ ਨੰਬਰ ਬੋਲ ਦਿਓ।
ਹਾਂਜੀ।
98551 94185।
ਦੁਬਾਰਾ ਬੋਲ ਦਿਓ।
98551 94185।
ਠੀਕ ਹੈ। ਤਾਂ ਸਾਥੀਓ, ਮੈਂ ਜਿਵੇਂ ਕਿਹਾ ਕਿ ਪ੍ਰਸ਼ਾਸਨ ਤਾਂ ਇਹਨਾਂ ਦੇ ਕਹਿਣ ਦੇ ਮੁਤਾਬਕ ਹਾਲੇ ਤੱਕ ਆਇਆ ਵੀ ਨਹੀਂ। ਪਰਸੋਂ ਰਾਤ ਦੀ ਚੋਰੀ ਹੋਈ ਹੈ, ਅਸੀਂ ਜ਼ਰੂਰ ਪਹੁੰਚੇ ਹਾਂ ਔਰ ਕਾਫੀ ਦੂਰ ਹੈ, ਖੇਤਾਂ ਦੇ ਅੰਦਰ ਹੈ ਤੇ ਉਹ ਅੱਗੇ ਜਾ ਕੇ ਜਿਹੜੀ ਸੜਕ ਹੈ। ਤਾਂ ਤੁਸੀਂ ਇਹਨਾਂ ਦੀ ਜੇ ਮਦਦ ਕਰ ਸਕਦੇ ਹੋ, ਜ਼ਰੂਰ ਕਰ ਦਿਓ। ਬਹੁਤ ਬਹੁਤ ਸ਼ੁਕਰੀਆ।